ਖਾਲਸਾ ਅਕਾਲ ਪੁਰਖ ਕੀ ਫੌਜ, ਅਕਾਲ ਪੁਰਖ ਕੀ ਫੌਜ, ਖਾਲਸਾ ਅਕਾਲ ਪੁਰਖ ਕੀ ਫੌਜ, ਅਕਾਲ ਪੁਰਖ ਕੀ ਫੌਜ। ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਖਾਲਸਾ ਅਕਾਲ ਪੁਰਖ ਕੀ ਫੌਜ, ਅਕਾਲ ਪੁਰਖ ਕੀ ਫੌਜ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅਰਬੀ ਭਾਸ਼ਾ ਦੇ ਸ਼ਬਦ ਹੂਲ ਤੋਂ ਬਣਿਆ ਹੋਲਾ, ਜਿਸ ਦਾ ਮਤਲਬ ਆ ਜਾਨ ਤਲੀ ਤੇ ਧਰ ਕੇ ਲੜਨਾ, ਮਜ਼ਲੂਮਾਂ ਲਈ ਖੜਨਾ ਤੇ ਸਦਾ ਚੜ੍ਹਦੀ ਕਲਾ ਦੇ ਕਾਰਜ ਕਰਨੇ। ਮੁਹੱਲੇ ਤੋਂ ਭਾਵ ਉਹ ਅਸਥਾਨ ਜਿੱਥੇ ਕਿ ਜਿੱਤ ਤੋਂ ਬਾਅਦ ਜਸ਼ਨ ਮਨਾਏ ਜਾਂਦੇ ਹੋਣ। ਧੰਨ ਧੰਨ ਦਸ਼ਮੇਸ਼ ਪਿਤਾ ਕਲਗੀਧਰ ਪਾਤਸ਼ਾਹ ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਖਾਲਸੇ ਅੰਦਰ ਜੋਸ਼ ਭਰਨ ਦੇ ਲਈ, ਖਾਲਸੇ ਨੂੰ ਯੁੱਧ ਖੇਤਰ ਦੇ ਵਿੱਚ ਵਿਜੇ ਕਰਨ ਦੇ ਲਈ, ਸਦਾ ਹੀ ਚੜ੍ਹਦੀ ਕਲਾ ਦੇ ਵਿੱਚ ਰਹਿਣ ਦੇ ਲਈ Hola Mohalla ਜਿਹੜਾ ਸਿੱਖ ਸੰਗਤਾਂ ਨੂੰ ਮਨਾਉਣਾ ਜਿਹੜਾ ਸ਼ੁਰੂ ਕਰਵਾਇਆ, ਕਿਉਂਕਿ ਜਿੱਥੇ ਸਮਾਜ ਦੇ ਵਿੱਚ ਬਹੁਤ ਸਾਰੀਆਂ ਉਸ ਸਮੇਂ ਊਣ ਤਾਣ ਸੀਗੀਆਂ, ਉਸ ਵੇਲੇ ਲਤਾੜਿਆਂ ਨੂੰ, ਪਛਾੜਿਆਂ ਨੂੰ, ਦੁਤਕਾਰਿਆਂ ਨੂੰ ਗਲ ਨਾਲ ਲਾਉਣ ਵਾਲੇ ਮੇਰੇ ਚੋਜੀ ਪ੍ਰੀਤਮ ਹੀ ਸਨ, ਤੇ ਜਿਨ੍ਹਾਂ ਨੇ ਸ਼ੇਰਾਂ ਦੀ ਕੌਮ ਖਾਲਸਾ ਪੰਥ ਸਾਜ ਕੇ ਇੱਕ ਵਿਲੱਖਣ ਕਾਰਵਾਈ ਕੀਤੀ ਤੇ ਖਾਲਸੇ ਨੂੰ ਦੁਨੀਆ ਦਾ ਨਿਡਰ, ਬੇਬਾਕ ਤੇ ਮਜ਼ਲੂਮਾਂ ਲਈ ਲੜਨ ਵਾਲਾ ਪੰਥ ਆਖਦਿਆਂ ਆਪਣਾ ਰੂਪ ਦਿੱਤਾ। ਤੇ ਇਹ ਖਾਲਸਾ ਦੁਨੀਆ ਦੇ ਜਿਸ ਮਰਜ਼ੀ ਕੋਨੇ ਵਿੱਚ ਰਹੇ, ਗੁਰੂ ਦੀ ਚੜ੍ਹਦੀ ਕਲਾ ਦੇ ਜੈਕਾਰੇ ਛੱਡਦਾ ਹੋਇਆ ਸਿੱਖ ਸੰਗਤਾਂ ਦੀ ਸਦਾ ਹੀ ਸੇਵਾ ਦੇ ਵਿੱਚ ਹਾਜ਼ਰ ਰਹਿੰਦਾ ਆ। Hola Mohalla ਖਾਲਸਾਈ ਫੌਜਾਂ ਦੁਨੀਆ ਦੇ ਜਿਸ ਮਰਜ਼ੀ ਕੋਨੇ ਵਿੱਚ ਰਹਿੰਦੀਆਂ ਹੋਣ, ਮਨਾਉਣੋਂ ਕਦੇ ਵੀ ਨਹੀਂ ਭੁੱਲਦੀਆਂ। ਤੇ ਯੂਰਪ ਦੀ ਧਰਤੀ ਦੇ ਵਿੱਚ ਵੀ ਸਿੱਖ ਸੰਗਤਾਂ ਵੱਲੋਂ, ਖਾਲਸੇ ਦੀਆਂ ਫੌਜਾਂ ਵੱਲੋਂ Hola Mohalla ਤੇ ਵਿਸਾਖੀ ਦਾ ਤਿਉਹਾਰ ਮਨਾਉਣਾ ਕਦੇ ਵੀ ਨਹੀਂ ਭੁਲਾਇਆ ਜਾਂਦਾ। ਸਗੋਂ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਚਾਹੇ ਸਿੰਘਾਂ ਦੇ ਲੱਖ ਰੁਝੇਵੇਂ ਹੋਣ, ਸਿੱਖ ਜਿੰਨਾ ਮਰਜ਼ੀ ਬਿਜ਼ੀ ਹੋਵੇ, ਪਰ ਨਾ ਤਾਂ ਉਹ ਗੁਰੂ ਘਰ ਜਾਣਾ ਛੱਡਦਾ ਹੈ ਤੇ ਨਾ ਹੀ ਗੁਰੂ ਦੇ ਨਾਲ ਸੰਬੰਧਿਤ ਗੁਰਪੁਰਬ ਮਨਾਉਣੇ ਛੱਡਦਾ ਹੈ। ਚੜ੍ਹਦੀ ਕਲਾ ਦੇ ਕਾਰਜ ਕਰਦਾ ਹੋਇਆ ਗੁਰੂ ਦਾ ਖਾਲਸਾ ਯੂਰਪ ਦੀ ਧਰਤੀ ਦੇ ਉੱਪਰ ਸਿੱਖ ਧਰਮ ਦੀਆਂ ਵੱਖਰੀਆਂ ਮਿਸਾਲਾਂ ਪੇਸ਼ ਕਰ ਰਿਹਾ ਆ। ਤੇ ਅੱਜ Italy ਦੇ ਵਿੱਚ ਜਿਹੜਾ Hola Mohalla ਆ, ਖਾਲਸਾਈ ਫੌਜਾਂ ਵੱਲੋਂ ਬਹੁਤ ਹੀ ਜ਼ਿਆਦਾ ਜੋਸ਼ੋ ਖਰੋਸ਼ ਨਾਲ ਲੰਬਾਰਦੀਆ ਸੂਬੇ ਦੇ ਪ੍ਰਸਿੱਧ ਗੁਰਦੁਆਰਾ ਸਾਹਿਬ ਗੁਰਦੁਆਰਾ ਸਿੰਘ ਸਭਾ ਕੋਰਤੇਨੋਵਾ ਵਿਖੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਿੱਖ ਸੰਗਤਾਂ ਵੱਲੋਂ ਮਨਾਇਆ ਜਾ ਰਿਹਾ ਆ।
ਗੁਰਦੁਆਰਾ ਸਿੰਘ ਸਭਾ ਕੋਰਤੇਨੋਵਾ ਬੈਰਗਾਮੋ ਦਾ ਇਹ ਸੱਤਵਾਂ Hola Mohalla ਆ, ਜਿੱਥੇ ਕਿ ਜਿੱਥੇ ਗੱਤਕਾ ਕਲਾ ਦੇ ਹੈਰਤ ਅੰਗੇਜ਼ ਕਾਰਨਾਮੇ ਖਾਲਸਾਈ ਫੌਜਾਂ ਵੱਲੋਂ ਦਿਖਾਏ ਜਾ ਰਹੇ ਆ, ਉੱਥੇ ਹੀ ਨਾਲ ਦੀ ਨਾਲ ਘੋੜ ਸਵਾਰੀ ਦੇ ਉੱਪਰ ਵੀ ਬਹੁਤ ਜ਼ਿਆਦਾ ਜਿਹੜਾ ਪ੍ਰਭਾਵਸ਼ਾਲੀ ਢੰਗ ਦੇ ਨਾਲ ਘੋੜ ਸਵਾਰੀ ਦਾ ਜਿਹੜੀ ਕਲਾ ਨੂੰ ਪੇਸ਼ ਕੀਤਾ ਜਾ ਰਿਹਾ ਆ। ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਗੁਰਦੁਆਰਾ ਸਿੰਘ ਸਭਾ ਕੋਰਤੇਨੋਵਾ, ਜਿੱਥੇ ਕਿ ਵਿਸ਼ੇਸ਼ ਤੌਰ ਤੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਗੱਤਕਾ ਕਲਾ ਦੇ ਨਾਲ ਜਿਹੜੀਆਂ ਅਕੈਡਮੀਆਂ ਉਹਨਾਂ ਦੇ ਟੂਰਨਾਮੈਂਟ ਕਰਵਾਏ ਜਾ ਰਹੇ ਹਨ। ਉੱਥੇ ਹੀ ਨਾਲ ਦੀ ਨਾਲ ਭਾਰਤ ਦੀ ਧਰਤੀ ਤੋਂ ਪਹੁੰਚੀਆਂ ਪੰਥਕ ਸ਼ਖਸੀਅਤਾਂ ਖਾਲਸੇ ਦੀ ਚੜ੍ਹਦੀ ਕਲਾ ਦੇ ਜੈਕਾਰੇ ਬੁਲਾ ਰਹੀਆਂ ਆ। ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਜਿੱਥੇ ਕਿ ਬਹੁਤ ਜ਼ਿਆਦਾ ਅਲੌਕਿਕ ਨਜ਼ਾਰਾ ਖਾਲਸਾਈ ਰੰਗ ਦੇ ਵਿੱਚ ਰੰਗਿਆ ਹੋਇਆ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਜੈਕਾਰੇ ਲਾਉਂਦਾ ਹੋਇਆ ਗੁਰੂ ਦੀ ਚੜ੍ਹਦੀ ਕਲਾ ਦੇ ਕਾਰਜ ਕਰ ਰਿਹਾ ਆ। ਆਓ ਚੱਲਦੇ ਹਾਂ। ਕੈਮਰਾਮੈਨ ਅਜੇ ਦੇ ਨਾਲ ਦਲਵੀਰ ਸਿੰਘ ਕੈਂਤਕਰੀਹਾ, Italy.